ਉਧਰ ਪੰਜਾਬ ਦੇ ਵਿੱਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ ਪਾਉਣ ਦੇ ਲਈ ਸੂਬਾ ਸਰਕਾਰ ਦੇ ਵੱਲੋਂ ਇੱਕ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ, ਜਿਸ ਨੂੰ ਨਾਮ ਦਿੱਤਾ ਗਿਆ ਹੈ ਯੁੱਧ ਨਸ਼ੇ ਵਿਰੁੱਧ, ਜਿਸ ਦੇ ਚੱਲਦੇ ਪੁਲਿਸ ਦੇ ਵੱਲੋਂ ਵੱਖ-ਵੱਖ ਆਪਰੇਸ਼ਨਾਂ ਰਾਹੀਂ ਨਸ਼ੇ ਦੇ ਸੌਦਾਗਰਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟਿਆ ਜਾ ਰਿਹਾ ਹੈ ਤੇ ਨਸ਼ੇ ਦੀ ਸਪਲਾਈ ਚੇਨ ਟੁੱਟਣ ਦੀ ਵਜ੍ਹਾ ਦੇ ਨਾਲ ਨਸ਼ਾ ਛੁਡਾਊ ਕੇਂਦਰਾਂ ਵਿੱਚ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਇਸੇ ਦੇ ਚੱਲਦੇ ਅੱਜ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਪਠਾਨਕੋਟ ਸਿਵਲ ਹਸਪਤਾਲ ਨਸ਼ਾ ਛੁਡਾਊ ਕੇਂਦਰ ਦਾ ਦੌਰਾ ਕਰਨ ਪਹੁੰਚੇ ਨੇ।
ਅ, ਬਿਲਕੁਲ, ਅੱਜ ਮੈਂ ਫਿਰ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਪਠਾਨਕੋਟ ਸਿਵਲ ਹਸਪੀਟਲ ਦੇ ਅੰਦਰ ਅ, ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਇਸ ਵੇਲੇ ਅਸੀਂ ਉੱਥੇ ਖੜੇ ਆ ਔਰ ਮੇਰੇ ਨਾਲ ਮੇਰੇ ਹਲਕਾ ਇੰਚਾਰਜ ਔਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵਿਭੂਤੀ ਸ਼ਰਮਾ ਜੀ ਔਰ ਅ, ਪੈਸਕੋ ਦੇ ਪੰਜਾਬ ਦੇ ਚੇਅਰਮੈਨ ਕੈਪਟਨ ਸੁਨੀਲ ਗੁਪਤਾ ਜੀ, ਸਾਡੇ ਸਿਵਲ ਸਰਜਨ ਮੈਡਮ ਦਿੱਤੀ ਜੀ, ਐਸਐਮਓ ਡਾਕਟਰ ਸੁਨੀਲ ਚੰਦ ਜੀ, ਸੋ ਤਮਾਮ ਜਿਹੜੇ ਸਾਡੇ ਅ, ਡਾਕਟਰ ਸਾਹਿਬਾਨ ਨੇ, ਸਾਰਾ ਪੈਰਾਮੈਡੀਕਲ ਸਟਾਫ। ਸੋ ਅੱਜ ਅਸੀਂ ਅ, ਜਿਹੜਾ ਇਹਨੂੰ ਅਪਡੇਟ ਕੀਤਾ ਨਸ਼ਾ ਛੁਡਾਊ ਕੇਂਦਰ ਨੂੰ, ਲਗਭਗ ਅੱਠ ਲੱਖ ਅਠਾਹਠ ਹਜ਼ਾਰ ਰੁਪਈਆ ਅ, ਜਿਹੜਾ ਇੱਥੇ ਲੱਗਾ, ਇਹਨੂੰ ਇੱਥੇ ਇਨਵੈਸਟ ਕੀਤਾ। ਸੋ ਅ, ਤੁਸੀਂ ਦੇਖਿਆ ਵੀ ਬਕਾਇਦਾ ਅ, ਇਹ ਜਿੱਦਾਂ ਅ, ਰੰਗ ਰੋਗਨ ਕੀਤਾ ਗਿਆ ਔਰ ਇਹਦੇ ਅੰਦਰ ਅ, ਜਿਹੜੇ ਦਾਖਲ ਨੇ ਮਰੀਜ਼, ਅ, ਉਹਨਾਂ ਦੇ ਲਈ ਵੱਖ-ਵੱਖ ਤਰ੍ਹਾਂ ਦੀ ਜਿਹੜੀ ਫੈਸਿਲਿਟੀਆਂ ਨੇ ਅ, ਉਹ ਕਾਇਮ ਕੀਤੀਆਂ ਗਈਆਂ ਨੇ। ਔਰ ਪਹਿਲੀ ਵਾਰ ਹੈ ਕਿ ਇੱਥੇ ਅ, ਉਹਨਾਂ ਦੇ ਲਈ ਜਿੱਥੇ ਖਾਣੇ ਦਾ ਅ, ਚੰਗਾ ਬੰਦੋਬਸਤ ਹੈ ਅ, ਜਿਹੜਾ ਲਗਾਤਾਰ ਚੱਲ ਰਿਹਾ ਔਰ ਨਵੇਂ ਅ, ਜਿਹੜੇ ਆ ਉਹ ਦਸ ਬੈੱਡ ਹੋਰ, ਪਹਿਲਾਂ ਦਸ ਬੈੱਡ ਦਾ ਸੀਗਾ, ਦਸ ਬੈੱਡ ਹੋਰ ਲਾਏ ਆ, ਇਹਨੂੰ ਅ, ਵੀਹ ਬੈੱਡ ਦਾ ਕੀਤਾ ਗਿਆ। ਔਰ ਕਿਉਂਕਿ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਅ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਮੁਹਿੰਮ ਪੰਜਾਬ ਸ਼ੁਰੂ ਕੀਤੀ ਗਈ ਆ, ਉਹ ਸਪਲਾਈ ਲਾਈਨ ਟੁੱਟਣ ਤੋਂ ਬਾਅਦ ਅ, ਮਤਲਬ ਉਹ ਬੱਚੇ ਜਿਹੜੇ ਆ ਹੁਣ ਉਹਨਾਂ ਨੂੰ ਇੱਥੇ ਸਿਵਲ ਹਸਪੀਟਲ ਦੇ ਅੰਦਰ ਉਹ ਆ ਰਹੇ ਨੇ, ਪਹਿਲਾਂ ਨਾਲੋਂ ਜ਼ਿਆਦਾ ਆ ਰਹੇ ਆ। ਔਰ ਇੱਥੋਂ ਇਹ ਸਾਬਤ ਹੁੰਦਾ ਕਿ ਜਿਹੜੀ ਸਪਲਾਈ ਲਾਈਨ ਆ ਉਹ ਉਹ ਟੁੱਟੀ ਆ ਔਰ ਇਹ ਬੱਚਿਆਂ ਦਾ ਜਿਹੜਾ ਉਹ ਰੁਖ ਇਸ ਪਾਸੇ ਹੋਇਆ। ਸੋ ਇੱਥੇ ਸਾਰੇ ਅ, ਇੰਤਜ਼ਾਮ ਜਿਹੜੇ ਆ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਆ। ਮੈਂ ਜਿੱਦਾਂ ਜ਼ਿਕਰ ਕਰਦੇ ਵੀ ਜਿੱਥੇ ਅ, ਰੋਟੀ ਦਾ, ਭੋਜਨ ਦਾ ਇੰਤਜ਼ਾਮ ਹੈ ਵਧੀਆ, ਉਹਦੇ ਨਾਲ ਦੇ ਨਾਲ ਅ,